ਸਤਿ ਸ਼੍ਰੀ ਅਕਾਲ ਜੀ। ਸਿੱਖਾਂ ਦੀ ਸ਼ਾਨ ਜਾਂ ਸਿੱਖੀ ਦੀ ਸ਼ਾਨ ਦਸਤਾਰ, ਜਿਹਨੂੰ ਆਪਾਂ ਬਹੁਤ ਸਾਰੇ ਨਾਵਾਂ ਨਾਲ ਜਾਣਦੇ ਵੀ ਹਾਂ, ਪਛਾਣਦੇ ਵੀ ਹਾਂ। ਦਸਤਾਰ, ਪਗੜੀ, ਪੱਗ, ਬਹੁਤ ਸਾਰੇ ਨਾਮ ਦਿੱਤੇ ਜਾਂਦੇ ਨੇ ਤੇ ਅੱਗੋਂ ਇਹਦੀਆਂ ਵੰਨਗੀਆਂ ਵੀ ਬਣ ਜਾਂਦੀਆਂ ਨੇ। ਕੋਈ ਦਮਾਲਾ ਵੀ ਕਹਿੰਦਾ ਹੈ, ਕਿਉਂਕਿ ਵੰਨਗੀਆਂ ਉਹਦੀਆਂ ਨੇ। ਪਟਿਆਲਾ ਸ਼ਾਹੀ ਪੱਗ ਹੈ, ਵੱਟਾਂ ਵਾਲੀ ਪੱਗ ਹੈ, ਬਹੁਤ ਸਾਰੀਆਂ ਇਹਦੀਆਂ ਵੰਨਗੀਆਂ ਅੱਗੋਂ ਦਸਤਾਰ ਦੀਆਂ ਜਾਂ ਪਗੜੀ ਦੀਆਂ ਬਣ ਜਾਂਦੀਆਂ ਨੇ। ਪਰ ਇੱਕ ਚੀਜ਼ ਹੈ ਜਿਹਦਾ ਨਾਮ ਹਰ ਪਾਸੇ ਇੱਕੋ ਹੀ ਰਹਿੰਦਾ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਨਹੀਂ ਹੁੰਦਾ, ਕੋਈ ਵੰਨਗੀ ਨਹੀਂ ਹੈ ਉਹਦੇ ਵਿੱਚ, ਤੇ ਉਹ ਹੈ ਆਹ ਛੋਟਾ ਜਿਹਾ ਕੱਪੜਾ ਜਿਹੜਾ ਦਿਖ ਰਿਹਾ ਤੁਹਾਨੂੰ ਆਹ, ਜਿਹਦਾ ਨਾਮ ਹੈ ਫਿਫਟੀ। ਵੈਸੇ ਤਾਂ ਆਪਾਂ ਰੋਜ਼ ਦਸਤਾਰ ਸਜਾਉਂਦੇ ਹਾਂ, ਪਗੜੀ ਸਜਾਉਂਦੇ ਹਾਂ, ਤੇ ਮੈਨੂੰ ਲੱਗਦਾ ਕਿ ਦੁਨੀਆ ਦੇ ਵਿੱਚ ਰਹਿੰਦਾ ਹਰ ਨਾਨਕ ਨਾਮ ਲੇਵਾ ਗੁਰਸਿੱਖ ਜਾਂ ਆਮ ਲੋਕ ਵੀ ਜਿਹਨਾਂ ਨੂੰ ਪਤਾ ਹੋਏਗਾ ਕਿ ਇਹਦਾ ਨਾਮ ਪਗੜੀ ਹੈ ਤੇ ਇਹਦਾ ਨਾਮ ਫਿਫਟੀ ਹੈ। ਪਰ ਕਦੇ ਤੁਸੀਂ ਸੋਚਿਆ ਇਹਦਾ ਨਾਮ ਫਿਫਟੀ ਕਿਵੇਂ ਪਿਆ? ਇਹਦੇ ਪਿੱਛੇ ਇੱਕ ਬੜੀ ਦਿਲਚਸਪ ਕਹਾਣੀ ਹੈ। ਸੋ ਮੈਂ ਅੱਜ ਉਹ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਕਿ ਰੋਜ਼ ਆਪਾਂ ਪਗੜੀ ਬੰਨ੍ਹਦੇ ਹਾਂ, ਪਗੜੀ ਦੇ ਵਿੱਚੋਂ ਆਪਾਂ ਫਿਫਟੀ ਸੈੱਟ ਕਰਦੇ ਹਾਂ ਕਿ ਆਹ ਫਿਫਟੀ ਹੈ ਸਾਡੀ, ਪਰ ਇਸ ਫਿਫਟੀ ਦਾ ਨਾਮ ਫਿਫਟੀ ਕਿਵੇਂ ਪਿਆ? 70 ਕਿਉਂ ਨਹੀਂ, 60 ਕਿਉਂ ਨਹੀਂ, 80 ਕਿਉਂ ਨਹੀਂ, 90 ਕਿਉਂ ਨਹੀਂ, 30, 20 ਕਿਉਂ ਨਹੀਂ, ਫਿਫਟੀ ਹੀ ਕਿਉਂ? ਕਈ ਲੋਕਾਂ ਦੇ ਮਨ ਦੇ ਵਿੱਚ ਹੈ, ਜਦੋਂ ਮੈਨੂੰ ਵੀ ਇਹ ਬਾਰੇ ਪਤਾ ਨਹੀਂ ਸੀ ਤਾਂ ਮੈਂ ਵੀ ਫਿਫਟੀ ਇਸ ਕਰਕੇ ਮੰਨਦਾ ਸੀ ਵੀ ਇਹ ਸੈਂਟਰ 'ਚ ਹੁੰਦਾ ਹੈ, ਵੀ ਅੱਧੀ ਪਗੜੀ ਇੱਧਰ ਹੁੰਦੀ ਹੈ, ਅੱਧੀ ਪਗੜੀ ਇੱਧਰ ਹੁੰਦੀ ਹੈ, ਸੋ ਇਸ ਕਰਕੇ ਸ਼ਾਇਦ ਇਹਦਾ ਨਾਮ ਫਿਫਟੀ ਹੋਵੇ। ਪਰ ਨਹੀਂ, ਇਹਦੇ ਪਿੱਛੇ ਇਤਿਹਾਸ ਜੁੜਿਆ ਹੋਇਆ। ਦਰਅਸਲ ਇਹ ਫਿਫਟੀ ਨਾਮ ਜਿਹੜਾ ਹੈ, ਇਹ ਅੰਗਰੇਜ਼ਾਂ ਵੱਲੋਂ ਦਿੱਤਾ ਗਿਆ। ਜੀ ਹਾਂ, ਸਿੱਖਾਂ ਦੀਆਂ ਦਸਤਾਰਾਂ ਥੱਲੇ ਇਹ ਛੋਟਾ ਜਿਹਾ ਨਜ਼ਰ ਆਉਣ ਵਾਲਾ ਕੱਪੜਾ ਜਿਹੜਾ, ਇਹਦਾ ਨਾਮ ਅੰਗਰੇਜ਼ ਹਕੂਮਤ ਨੇ ਦਿੱਤਾ, ਤਾਂ ਜਾ ਕੇ ਇਸ ਦਾ ਨਾਮ ਫਿਫਟੀ ਪਿਆ। ਦਰਅਸਲ ਅੰਗਰੇਜ਼ੀ ਹਕੂਮਤ ਨੇ ਸਿੱਖਾਂ ਦੀ ਬਹਾਦਰੀ ਨੂੰ ਵੇਖਦੇ ਹੋਇਆਂ, ਸਿੱਖਾਂ ਦੇ ਬਹਾਦਰੀ ਵਾਲੇ ਕਾਰਨਾਮਿਆਂ ਨੂੰ ਵੇਖਦੇ ਹੋਇਆਂ ਇਹ ਤੈਅ ਕੀਤਾ ਕਿ ਸਿੱਖਾਂ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕੀਤਾ ਜਾਵੇ, ਕਿਉਂਕਿ ਵਰਲਡ ਵਾਰ 2 ਦੌਰਾਨ ਜਾਂ ਹੋਰ ਜਿੰਨੇ ਵੀ ਜੰਗਾਂ ਯੁੱਧਾਂ ਹੋਈਆਂ, ਉਹਦੇ ਵਿੱਚ ਬ੍ਰਿਟਿਸ਼ ਆਰਮੀ ਦਾ ਇੱਕ ਵੱਡਾ ਹਿੱਸਾ ਜਿਹੜੀ ਆ ਉਹ ਸਿੱਖ ਆਰਮੀ ਰਹੀ ਹੈ ਤੇ ਸਿੱਖਾਂ ਨੂੰ ਉਹਨਾਂ ਨੇ ਆਪਣੀ ਆਰਮੀ ਦੇ ਵਿੱਚ ਸ਼ਾਮਲ ਕਰਨ ਦੀ ਗੱਲ ਕੀਤੀ। ਜਦੋਂ ਸਿੱਖ ਭਾਈਚਾਰੇ ਦੇ ਜਿਹੜੇ ਜਵਾਨ ਨੇ ਉਹ ਆਰਮੀ ਦੇ ਵਿੱਚ ਭਰਤੀ ਕਰਨੇ ਸ਼ੁਰੂ ਕੀਤੇ, ਤਾਂ ਜਦੋਂ ਗੱਲ ਆਈ ਯੂਨੀਫਾਰਮ ਦੀ ਕਿ ਯੂਨੀਫਾਰਮ ਕਿਵੇਂ ਦੀ ਹੋਏਗੀ ਜਾਂ ਕਿੱਦਾਂ ਦੀ ਹੋਏਗੀ, ਤਾਂ ਯੂਨੀਫਾਰਮ ਦੇ ਦੌਰਾਨ ਸਿੱਖ ਫੌਜੀਆਂ ਨੇ ਇਹ ਮੰਗ ਕੀਤੀ ਕਿ ਸਾਨੂੰ ਇੱਕ 5 ਮੀਟਰ ਦੀ ਦਸਤਾਰ ਤੇ ਇੱਕ 2.5 ਮੀਟਰ ਦਾ ਪਰਨਾ ਦਿੱਤਾ ਜਾਵੇ ਜਾਂ ਦਮਾਲਾ ਦਿੱਤਾ ਜਾਵੇ, ਜਿਹੜਾ ਅਸੀਂ ਦਸਤਾਰ ਦੇ ਥੱਲੇ ਬੰਨ੍ਹਾਂਗੇ, ਯਾਨੀ ਕਿ ਪੱਗ ਦੇ ਥੱਲੇ ਬੰਨ੍ਹਾਂਗੇ ਔਰ ਉਸ ਦੇ ਉੱਪਰ ਅਸੀਂ ਪੱਗ ਬੰਨ੍ਹਾਂਗੇ ਕਿ ਜੰਗਾਂ ਯੁੱਧਾਂ ਦੌਰਾਨ ਜਦੋਂ ਲੜਾਈ ਹੋਵੇ ਤਾਂ ਸਾਡੀ ਦਸਤਾਰ ਜਿਹੜੀ ਪੱਗ ਹੈ ਉਹ ਗਿਰੇ ਨਾ, ਹਿੱਲੇ ਨਾ, ਇੱਦਾਂ ਹੀ ਟਾਈਟ ਰਵੇ। ਇਸ ਕਰਕੇ ਉਹ 2.5 ਮੀਟਰ ਦਾ ਕੱਪੜਾ ਜਿਹੜਾ ਥੱਲੇ ਬੰਨ੍ਹਦੇ ਸੀ ਔਰ ਉਹਦੇ ਉੱਤੇ 5 ਮੀਟਰ ਦੀ ਪੱਗ ਬੰਨ੍ਹਦੇ ਸੀਗੇ। ਸੋ ਅੰਗਰੇਜ਼ੀ ਹਕੂਮਤ ਨੂੰ ਇਹ ਕਿਹਾ ਗਿਆ। ਹੁਣ 5 ਮੀਟਰ ਦੀ ਸੀ ਦਸਤਾਰ ਤੇ 2.5 ਮੀਟਰ ਦਾ ਸੀ ਪਰਨਾ, ਯਾਨੀ ਕਿ ਉਹਦਾ ਅੱਧ। ਤਾਂ ਅੰਗਰੇਜ਼ੀ ਹਕੂਮਤ ਨੇ ਆਪਣੇ ਆਫੀਸ਼ੀਅਲ ਡਾਕੂਮੈਂਟਸ ਦੇ ਵਿੱਚ ਜਿਹੜਾ ਪਗੜੀ ਦੇ ਥੱਲੇ 2.5 ਮੀਟਰ ਦਾ ਪਰਨਾ ਬੰਨ੍ਹਿਆ ਜਾਣਾ ਸੀ, ਉਸ ਦਾ ਨਾਮ ਰੱਖ ਦਿੱਤਾ ਫਿਫਟੀ। ਉੱਥੋਂ ਹੀ ਇਹ ਫਿਫਟੀ ਨਾਮ ਪੈ ਗਿਆ ਔਰ ਉਹਨਾਂ ਨੇ ਇਹ ਕਿਹਾ ਗਿਆ ਕਿ ਆਹ ਤੁਹਾਡੀ ਫਿਫਟੀ ਹੈ ਤੇ ਇਹ ਤੁਹਾਡੀ ਦਸਤਾਰ ਹੈ। ਜਿਹੜੀ ਪੱਗ ਦੇ ਥੱਲੇ ਬੰਨ੍ਹੀ ਜਾਏਗੀ ਉਹ ਫਿਫਟੀ, ਜਿਹੜੀ ਪੱਗ ਉੱਪਰ ਬੰਨ੍ਹੀ ਜਾਏਗੀ ਉਹ ਦਸਤਾਰ, ਪਗੜੀ ਜਾਂ ਜੋ ਵੀ ਨਾਮ ਲੈ ਲਓ। ਹੌਲੀ ਹੌਲੀ ਜਿਹੜੀ ਪੱਗ ਦੇ ਥੱਲੇ ਬੰਨ੍ਹੀ ਜਾਣ ਵਾਲੀ ਫਿਫਟੀ, ਉਸ ਦਾ ਸਰੂਪ ਬਦਲਦਾ ਰਿਹਾ। ਜੰਗਾਂ ਜੁੱਧਾਂ ਚੋਂ ਨਿਕਲ ਕੇ ਜਦੋਂ ਆਮ ਜ਼ਿੰਦਗੀ ਦੇ ਵਿੱਚ ਸਿੱਖ ਵਿਚਰਨ ਲੱਗ ਗਏ ਤਾਂ ਉਹਨਾਂ ਨੂੰ ਲੱਗਿਆ ਕਿ ਥੱਲੇ ਦੁਮਾਲੇ ਦੀ ਜਾਂ ਇੰਨੇ ਵੱਡੇ ਕੱਪੜੇ ਦੀ ਲੋੜ ਨਹੀਂ ਹੈ, ਇੱਕ ਛੋਟੇ ਕੱਪੜੇ ਦੀ ਲੋੜ ਹੈ। ਨਾਮ ਉਹਦਾ ਫਿਫਟੀ ਹੀ ਰਿਹਾ, ਪਰ ਉਹਦਾ ਸਰੂਪ ਹੈ ਜਿਹੜਾ ਉਹ ਬਦਲਦਾ ਰਿਹਾ। ਅੱਜ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਆਪਣੀ ਪਗੜੀ ਥੱਲੇ ਛੋਟਾ ਪਰਨਾ ਬੰਨ੍ਹਦੇ ਨੇ, ਉਹਦਾ ਵੀ ਨਾਮ ਫਿਫਟੀ ਹੀ ਮੰਨਿਆ ਜਾਂਦਾ ਹੈ, ਛੋਟਾ ਪਰਨਾ ਵੀ ਕਹਿੰਦੇ ਉਹਨੂੰ, ਪਰ ਆਹ ਜਿਹੜੀ ਹੈ ਇਸ ਨੂੰ ਫਿਫਟੀ ਹੀ ਕਹਿੰਦੇ ਆ। ਸੋ ਉੱਥੋਂ ਨਾਮ ਪਿਆ। ਅੰਗਰੇਜ਼ੀ ਹਕੂਮਤ ਨੇ ਆਪਣੇ ਅਫੀਸ਼ੀਅਲ ਡਾਕੂਮੈਂਟਸ ਦੇ ਵਿੱਚ ਦਸਤਾਰ ਥੱਲੇ ਬੰਨ੍ਹੇ ਜਾਣ ਵਾਲੇ ਕੱਪੜੇ ਨੂੰ ਫਿਫਟੀ ਨਾਮ ਦਿੱਤਾ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਨੂੰ ਫਿਫਟੀ ਹੀ ਕਿਹਾ ਜਾਂਦਾ ਹੈ। ਸੋ ਹੁਣ ਸਾਨੂੰ ਇਹ ਵੀ ਪਤਾ ਲੱਗ ਗਿਆ ਕਿ ਦਸਤਾਰ ਦੇ ਥੱਲੇ ਬੰਨ੍ਹਿਆ ਜਾਣ ਵਾਲਾ ਕੱਪੜਾ ਫਿਫਟੀ, ਫਿਫਟੀ ਦਾ ਨਾਮ ਕਿਵੇਂ ਪਿਆ।